ਆਪ ਨੂੰ ਅਲਵਿਦਾ ਆਖ ਚੁੱਕੇ sukhpal khaira ਨੇ ਆਖਿਰਕਾਰ ਪੰਜਾਬੀ ਏਕਤਾ ਪਾਰਟੀ ਦਾ ਐਲਾਨ ਕਰ ਦਿੱਤਾ ਹੈ। ਚੰਡੀਗੜ੍ਹ ਵਿੱਚ ਆਪ ਦੇ ਛੇ ਬਾਗੀ ਵਿਧਾਇਕਾਂ ਅਤੇ ਹੋਰ ਸਮਰਥਕਾਂ ਦੀ ਹਾਜ਼ਰੀ 'ਚ ਇਹ ਨਵੀਂ ਪਾਰਟੀ ਦਾ ਐਲਾਨ ਕੀਤਾ ਗਿਆ।
ਇਹ ਜਿਹੜੀ ਸੇਵਾ ਦੀ ਭਾਵਨਾ ਦੇ ਨਾਲ ਚੱਲਿਆ ਸੀ ਕੰਮ ਸਾਰਾ ਰਾਜਨੀਤੀ ਇਸ ਦੇਸ਼ ਦੇ ਵਿੱਚ, ਇਹ ਅੱਜ ਸੇਵਾ ਭਾਵਨਾ ਤੋਂ ਬਦਲ ਕੇ ਤਿਜਾਰਤ, ਬਿਜ਼ਨਸ, ਇਨਵੈਸਟਮੈਂਟ, ਰਿਟਰਨ, ਪੰਜ ਕਰੋੜ ਅਸੈਂਬਲੀ ਚ ਲਾਓ, ਪੰਜਾਹ ਕਰੋੜ ਰੁਪਈਆ, ਪੰਜ ਸੌ ਕਰੋੜ ਰੁਪਈਆ ਕਮਾਓ। ਇਹਨਾਂ ਲੋਕਾਂ ਦੀ ਇਹ ਦੇਣਾ। ਇਸ ਲਈ ਕਨਫਲਿਕਟ ਆਫ ਇੰਟਰਸਟ, ਕਰਪਸ਼ਨ ਨੂੰ ਟੈਕਲ ਕਰਨ ਵਾਸਤੇ ਸਿੰਗਾਪੁਰ ਮਾਡਲ, ਜਿਹੜਾ ਕਿ ਤਾਕਤਵਰ ਲੋਕਾਂ ਨੂੰ ਹੱਥ ਪਾਇਆ, ਇੱਥੇ ਪਟਵਾਰੀ ਫੜਦੇ ਨੇ, ਜੇਈ ਫੜਦੇ ਨੇ, ਕੋਈ ਕਲਰਕ ਫੜ ਲੈਂਦੇ ਨੇ। ਸਾਡਾ ਇਹ ਪ੍ਰਣ ਆ ਕਿ ਅਸੀਂ ਫੜਾਂਗੇ ਤਾਂ ਉਤਲਿਆਂ ਨੂੰ ਫੜਾਂਗੇ ਤੇ ਥੱਲੇ ਤੱਕ ਸੁਨੇਹਾ ਦੇਵਾਂਗੇ।
ਇਸ ਮੌਕੇ ਪਾਰਟੀ ਦਾ ਝੰਡਾ ਵੀ ਜਾਰੀ ਕੀਤਾ ਗਿਆ, ਜਿਸ 'ਚ ਪੰਜਾਬ ਦੇ ਨਕਸ਼ੇ 'ਚ ਪੰਜਾਬੀ ਏਕਤਾ ਪਾਰਟੀ ਲਿਖਿਆ ਗਿਆ ਹੈ। ਇਸ ਝੰਡੇ ਦਾ ਰੰਗ ਕੱਚਾ ਨੀਲਾ ਹੈ। ਆਪਣੇ ਸੰਬੋਧਨ ਦੌਰਾਨ sukhpal khaira ਨੇ ਕਿਹਾ ਕਿ ਉਹਨਾਂ ਦੀ ਪਾਰਟੀ ਸੈਕੂਲਰ ਹੈ ਅਤੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੇਗੀ ਅਤੇ ਹੋਰਨਾਂ ਹਮਖਿਆਲੀ ਪਾਰਟੀਆਂ ਦੇ ਨਾਲ ਮਿਲ ਕੇ ਲੋਕ ਸਭਾ ਚੋਣਾਂ ਲੜਨ ਬਾਰੇ ਵੀ ਫੈਸਲਾ ਲਿਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਰਵਾਇਤੀ ਪਾਰਟੀਆਂ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਤੋਂ ਵੀ ਤੰਗ ਆ ਚੁੱਕੇ ਨੇ ਅਤੇ ਬਦਲਾਅ ਚਾਹੁੰਦੇ ਨੇ। ਖਹਿਰਾ ਨੇ ਕਿਹਾ ਕਿ ਉਹਨਾਂ ਦੀ ਨਵੀਂ ਪਾਰਟੀ 'ਚ ਪੂਰੀ ਤਰ੍ਹਾਂ ਲੋਕਤੰਤਰ ਹੋਵੇਗਾ ਤੇ ਸਭ ਦੀ ਸਲਾਹ ਨਾਲ ਫੈਸਲੇ ਲਏ ਜਾਣਗੇ।
ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਝੂਠ ਬੋਲਿਆ। ਅਫਸੋਸ ਹੁੰਦਾ ਕਿ ਏਡੇ ਤਜਰਬੇਕਾਰ, ਏਡੇ ਅੱਛੇ ਪੜ੍ਹੇ ਲਿਖੇ ਲੀਡਰ ਨੇ ਤਲਵੰਡੀ ਸਾਬੋ ਵੱਲ ਨੂੰ ਮੂੰਹ ਕਰਕੇ ਸੌਹਾਂ ਤਾਂ ਉਹਨਾਂ ਨੇ ਤਿੰਨ ਖਾਧੀਆਂ, ਵੈਸੇ ਨਸ਼ਿਆਂ ਤੇ ਨਹੀਂ ਇਕੱਲੀ ਖਾਧੀ, ਉਹਦੀ ਵੀਡੀਓ ਅੱਛੀ ਤਰ੍ਹਾਂ ਸੁਣਿਓ, ਲਕੀਰ ਦੀ ਵੀ ਖਾਧੀ ਸੀ, ਹਰ ਘਰ ਨੌਕਰੀ ਦੀ ਵੀ ਖਾਧੀ ਸੀਗੀ, ਮੁੱਕਰ ਚੁੱਕੇ ਨੇ। ਹਜ਼ਾਰਾਂ ਤੁਸੀਂ ਲੋਕਾਂ ਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਧੱਕ ਦਿੱਤੇ ਆ। ਪੈਟੀ ਸਮਗਲਰਸ, ਪੈਟੀ ਐਡਿਕਟਸ, ਮਜਬੂਰ ਬੱਚੇ। ਤੁਹਾਡਾ ਕੀ ਖਿਆਲ ਆ, ਪੰਜਾਬ ਦੇ ਲੋਕ ਬੱਚੇ ਨਸ਼ੇੜੀ ਬਣਨ ਲਈ ਖੁਸ਼ ਨੇ? ਨਾ ਉਹਨਾਂ ਦੇ ਕੋਲ ਖੇਤੀ 'ਚ ਲੱਭਣ ਨੂੰ ਕੁਛ, ਨਾ ਉਹਨਾਂ ਦੇ ਕੋਲ ਕੋਈ ਇੰਡਸਟਰੀ 'ਚ ਨੌਕਰੀ, ਨਾ ਉਹਨਾਂ ਦੇ ਕੋਲ ਕੋਈ ਸਰਕਾਰ ਵਿੱਚ ਨੌਕਰੀ। ਜਦੋਂ ਜਦੋਂ ਖੇਤੀ ਦਾ ਘਾਣ ਹੋਇਆ, ਵਪਾਰ ਦਾ ਘਾਣ ਹੋਇਆ, ਬੇਰੁਜ਼ਗਾਰੀ ਫੈਲੀ, ਸਾਡੇ ਬੱਚੇ ਉਸ ਨਸ਼ੇ ਵਿੱਚ ਤਾਂ ਗੁਲਤਾਨ ਹੋਏ ਨੇ। ਸਾਡੇ ਉਹੀ ਬੱਚੇ ਨੇ ਜਦੋਂ ਕੈਨੇਡਾ, ਅਮਰੀਕਾ ਜਾਂਦੇ ਨੇ, M member parliament, minister, doctor ਤੇ ਇੰਜੀਨੀਅਰ ਤੇ ਲਾਇਰ ਬਣਦੇ ਨੇ ਉਹਨਾਂ ਦੇਸ਼ਾਂ ਵਿੱਚ। ਨੁਕਸ ਇੱਥੇ ਸਿਸਟਮ ਦੇ ਵਿੱਚ ਆ। ਇਸ ਲਈ ਇਸ ਨਸ਼ੇ ਨੂੰ ਖਤਮ ਕਰਨ ਵਿੱਚ ਚਾਹੇ ਕੋਈ ਵੱਡੇ ਤੋਂ ਵੱਡਾ, ਚਾਹੇ ਕੋਈ ਡੀਜੀਪੀ ਜਿਨ੍ਹਾਂ ਦੇ ਨਾਮ ਵੱਜ ਰਹੇ ਨੇ ਅੱਜ, ਸਾਡਾ ਇਹ ਪ੍ਰਣ ਆ ਕਿ ਤਾਕਤਵਰ, ਕਿਉਂਕਿ ਜਦੋਂ ਵੀ ਆਪਾਂ ਕੰਮ ਸ਼ੁਰੂ ਕਰਾਂਗੇ, ਉੱਤੋਂ ਤਾਕਤਵਰ ਬੰਦਿਆਂ ਦੇ ਖਿਲਾਫ ਜਦੋਂ ਐਕਸ਼ਨ ਲਵੋਗੇ, ਆਪੇ ਹੀ ਥੱਲੇ ਸੁਣਿਆ ਜਿਹੜਾ ਹੈ ਪੰਜਾਬ ਦੀ ਧਰਤੀ ਤੱਕ।
ਇਸ ਦੌਰਾਨ ਖਹਿਰਾ ਦੇ ਨਾਲ ਆਪ ਦੇ ਬਾਗੀ ਵਿਧਾਇਕ ਨਾਜਰ ਸਿੰਘ, ਬਲਦੇਵ ਸਿੰਘ, ਪੀਰਮਲ ਸਿੰਘ, ਕੰਵਰ ਸੰਧੂ, ਜਗਦੇਵ ਸਿੰਘ ਕਮਾਲੂ, ਜਗਤਾਰ ਸਿੰਘ ਜੱਗਾ ਵੀ ਮੌਜੂਦ ਰਹੇ।
ਸੋ ਖਬਰਾਂ ਨੇ ਕਿ sukhpal khaira ਦੀ ਅੱਖ ਹੁਣ ਲੋਕ ਸਭਾ ਚੋਣਾਂ ਤੋਂ ਅੱਗੇ ਦੋ ਹਜ਼ਾਰ ਬਾਈ ਦੀ ਪੰਜਾਬ ਵਿਧਾਨ ਸਭਾ ਚੋਣਾਂ ਤੇ ਹੈ ਤੇ ਉਹ ਪਾਰਟੀ ਦੀ ਵੈਬਸਾਈਟ ਤੇ ਮੋਬਾਈਲ ਐਪਲੀਕੇਸ਼ਨਾਂ ਵੀ ਲਾਂਚ ਕਰ ਚੁੱਕੇ ਨੇ। ਇਸ ਦਾ ਮਕਸਦ ਹੈ ਕਿ ਉਹ ਵਿਧਾਨ ਸਭਾ ਚੋਣਾਂ 'ਚ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਸਕਣ। ਖੈਰ, ਦੇਖਣ ਵਾਲੀ ਗੱਲ ਹੈ ਕਿ ਖਹਿਰਾ ਦੀ ਇਹ ਨਵੀਂ ਪਾਰਟੀ ਆਉਣ ਵਾਲੇ ਸਮੇਂ 'ਚ ਕੀ ਰੰਗ ਲਿਆਉਂਦੀ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।